ਨਮਸਕਾਰ ਜੀ, welcome Samana Today news. ਅੱਜ ਸ਼ਾਮ ਸਮਾਜ ਸੇਵਾ ਵੱਲੋਂ 564ਵਾਂ ਮੁਕਤ ਰਾਸ਼ਨ ਵੰਡ ਸਮਾਗਮ ਕੀਤਾ ਗਿਆ। ਅਗਰਵਾਲ ਧਰਮਸ਼ਾਲਾ ਵਿੱਚ ਚੱਲ ਰਹੇ ਧਾਰਮਿਕ ਸਮਾਗਮ ਸਾਧਵੀ ਗੌਰੰਗੀ ਪ੍ਰਿਆ ਦੇ ਪ੍ਰਵਚਨਾਂ ਨਾਲ ਅੱਜ ਸਮਾਗਮ ਦੀ ਸਮਾਪਤੀ ਨੂੰ ਦੇਖਦੇ ਮੁੱਖ ਮਹਿਮਾਨ ਪੰਜਾਬ ਕੇਸਰੀ ਜਗਬਾਣੀ ਦੇ ਮੁੱਖ ਸੰਪਾਦਕ ਵਿਜੇ ਚੋਪੜਾ ਵੱਲੋਂ ਸ਼ਿਰਕਤ ਕੀਤੀ ਗਈ। ਕਈ ਸਾਲਾਂ ਤੋਂ ਸੇਵਾ ਨਿਭਾ ਰਹੇ ਮਦਨ ਲਾਲ ਪਰਦੇਸੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੋ ਟਰੱਕ ਰਾਸ਼ਨ, ਕੱਪੜੇ ਜੰਮੂ ਕਸ਼ਮੀਰ ਦੰਗਾ ਪੀੜਤਾਂ ਲਈ ਭੇਜੇ ਜਾਂਦੇ ਹਨ। ਦਾਨਵੀਰ ਸੱਜਣਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ। ਇਸ ਮੌਕੇ ਮੈਡਮ ਵਾਲੀਆ ਨੇ ਕਿਹਾ ਕਿ ਪੰਜਾਬ ਵਿੱਚ ਕਿਤੇ ਵੀ ਜਾਵਾਂ, ਸਮਾਣੇ ਦੇ ਬਾਰੇ ਜ਼ਰੂਰ ਜ਼ਰੂਰ ਦੱਸਦੀ ਹਾਂ ਕਿ ਸਮਾਣਾ ਦੇ ਲੋਕ ਬਹੁਤ ਦਾਨੀ ਹਨ। ਕਾਰਗਿਲ ਵਿੱਚ ਜਦੋਂ ਲੜਾਈ ਲੱਗੀ, ਸਮਾਣਾ ਦੇ ਲੋਕਾਂ ਨੇ ਸਭ ਤੋਂ ਵੱਧ ਦਾਨ ਕੀਤਾ। ਇਸ ਮੌਕੇ ਕ੍ਰਿਸ਼ਨ ਦੋਦਲਾ ਵੱਲੋਂ ਇਸ ਉਪਰਾਲੇ ਨੂੰ ਬੜਾ ਸ਼ਲਾਘਾਯੋਗ ਕਦਮ ਦੱਸਿਆ। ਹਰ ਬੰਦਾ ਦਾਨ ਇਕੱਠਾ ਨਹੀਂ ਕਰ ਸਕਦਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕਰਕੇ ਮੈਂ ਖੁੱਲ੍ਹਾ ਇਹਨਾਂ ਨੂੰ।
ਬੇਟਾ, ਖੁੱਲ੍ਹੇ ਹੋ ਜਾਓ ਭਾਈ, ਥੋੜ੍ਹੇ ਥੋੜ੍ਹੇ ਖੁੱਲ੍ਹੇ ਹੋ ਜਾਓ ਵੀ।
ਇੱਧਰ ਨਹੀਂ ਆਣੀ ਫੋਟੋ ਜੀ।
ਖੁੱਲ੍ਹੇ ਹੋ ਜਾਓ।
ਸਰ, ਲੰਬੇ ਹੋ ਜਾਓ, ਸਰ, ਲੰਬੇ ਹੋ ਜਾਓ ਮਾੜਾ ਜਿਹਾ।
ਇੱਧਰ ਆ ਜਾਓ ਜੀ, ਉਰੇ ਇੱਥੇ ਆ ਜਾਓ ਨਾ ਵਿੱਚ।
ਮੈਡਮ ਸਤਿੰਦਰ ਕੌਰ ਜੀ ਵਾਲੀਆ, ਉਹ ਵੀ ਉਹਨਾਂ ਦੀ ਟੀਮ ਦੇ ਨਾਲ ਇੱਥੇ ਸਾਡੇ ਦਰਮਿਆਨ ਪਹੁੰਚੇ ਹਨ। ਸਾਡੀ ਸੰਸਥਾ ਵੱਲੋਂ ਉਹਨਾਂ ਦਾ ਬਹੁਤ ਬਹੁਤ ਇੱਥੇ ਸਮਾਣਾ ਪਧਾਰਨ ਤੇ, ਸਾਡੇ ਫੰਕਸ਼ਨ ਦੀ ਇੱਕ ਸ਼ਾਨ ਵਧਾਉਣ ਦੇ ਉੱਤੇ ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਇਹ ਸੰਸਥਾ ਦਾ 564ਵਾਂ ਰਾਸ਼ਨ ਵੰਡ ਸਮਾਰੋਹ ਹੈ, ਜੋ ਕਿ ਇਹ ਸੰਸਥਾ ਲਗਾਤਾਰ ਪਿਛਲੇ 47 ਸਾਲਾਂ ਤੋਂ ਪ੍ਰਕਾਰ ਦੀ ਕਿਸੇ ਕਿਸਮ ਦੀ, ਕਿਸ ਤਰ੍ਹਾਂ ਦੀ ਵੀ ਚੱਪਲ ਪਾਈ ਹੋਈ ਹੈ, ਜੀਵਨ ਵਿੱਚ ਉਸ ਨੂੰ ਇੱਕ ਰੈਸਟ ਦੀ ਜ਼ਰੂਰਤ, ਆਰਾਮ ਦੀ ਜ਼ਰੂਰਤ ਹੁੰਦੀ ਹੈ। ਇਸ ਉਮਰ ਦੇ ਵਿੱਚ ਵੀ, ਇਸ ਅਵਸਥਾ ਦੇ ਵਿੱਚ ਵੀ ਸੰਸਥਾ ਦੇ ਨਾਲ ਤਨ ਮਨ ਧਨ ਤੋਂ ਸੇਵਾ ਕਰ ਰਹੇ ਹਨ ਲਗਾਤਾਰ। ਔਰ ਤੁਸੀਂ ਇੱਕ ਗੱਲ ਹੋਰ ਦੇਖੋ।
ਉਹ ਸਾਹਮਣੇ ਆਏ। ਗੱਡੀ 'ਚ ਤੱਕ ਗੱਡੀ 'ਚ ਲਿਆਓ।
ਸਟੇਜ ਤੇ ਆ ਕੇ ਆਪਣਾ ਮੈਸੇਜ ਸੰਗਤ ਨੂੰ ਦੇਣਗੇ। ਵਿਜੇ ਚੋਪੜਾ ਜੀ, ਜੋ ਕਿ ਹਿੰਦ ਸਮਾਚਾਰ ਪੱਤਰ ਸਮੂਹ ਦੇ MD ਔਰ ਸੰਚਾਲਕ ਹਨ, ਸਾਡੀ ਸ਼ਾਮ ਸੇਵਾ ਸਮਿਤੀ ਵੱਲੋਂ ਉਹਨਾਂ ਦਾ
ਇਸ ਉਪਰਾਲੇ ਦੇ ਮੁਤੱਲਕ ਭਾਈ ਸਾਹਿਬ ਸਾਡੇ ਕੋਲ ਕੋਈ ਇਹੋ ਜਿਹੇ ਸ਼ਬਦ ਨਹੀਂ ਹੈਗੇ ਅਸੀਂ ਇਹਨਾਂ ਦੀ ਤਾਰੀਫ ਕਰ ਸਕੀਏ। ਇਹ ਤਾਂ ਐਂ ਸਮਝੋ ਕਿ ਪਰਮਾਤਮਾ ਦਾ ਦੂਜਾ ਰੂਪ ਬਣ ਕੇ ਸਮਾਣੇ ਦੇ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰ ਰਹੇ ਨੇ। ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਹੈ। ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਜਿੰਨੀ ਕੁ ਵੀ ਹੋਵੇ ਕਿਸੇ ਦੀ ਯਥਾ ਸ਼ਕਤੀ, ਤਨ ਦੀ, ਮਨ ਦੀ, ਧਨ ਦੀ, ਇਹਨਾਂ ਦੀ ਮਦਦ ਕਰਕੇ ਲੋਕਾਂ ਦੀ ਸੇਵਾ ਕਰਕੇ ਦੁਆਵਾਂ ਪ੍ਰਾਪਤ ਕਰਨ ਦਾ ਮੌਕਾ ਪ੍ਰਾਪਤ ਕੀਤਾ ਜਾਵੇ।
ਮਹਾਰਾਸ਼ਟਰ ਦੇ ਸਮਾਰੋਹ ਸੀ ਅੱਜ ਬਣਾ ਰਹੇ ਹੋ?
ਇਹ ਹੁਣ 564ਵਾਂ ਰਾਸ਼ਨ ਵਿਤਰਨ ਹੈ ਜੀ। 47 ਸਾਲ ਹੋ ਗਏ ਨੇ ਸੰਸਥਾ ਨੂੰ ਬਣੇ ਨੂੰ ਜੀ। 4 ਮਾਰਚ 1978 ਤੋਂ ਇਹ ਸੰਸਥਾ ਸ਼ੁਰੂ ਕੀਤੀ ਗਈ ਸੀ ਜੀ, ਸ਼੍ਰੀ ਪਰਮਪਿਤਾ ਪਰਮੇਸ਼ਵਰ ਦੀ ਅਪਾਰ ਕਿਰਪਾ ਅਤੇ ਦਾਨਵੀਰਾਂ ਦੇ ਸਹਿਯੋਗ ਨਾਲ।
ਕਿੰਨੇ ਕਿੰਨੇ ਟਰੱਕ ਰਾਸ਼ਨ ਭੇਜ ਰਹੇ ਹੋ ਜੰਮੂ ਕਸ਼ਮੀਰ ਵਾਸਤੇ?
ਇਸ ਵਾਰ ਦੋ ਟਰੱਕ ਰਾਸ਼ਨ ਭੇਜ ਰਹੇ ਹਾਂ ਜੀ, ਜਿਹਦੇ ਇੱਕ ਟਰੱਕ 'ਚ 250 ਰਜਾਈਆਂ, 250 ਗੱਦੇ ਗਿਲਾਫ ਚੜ੍ਹਾ ਕੇ, ਦੂਜੇ ਟਰੱਕ 'ਚ 300 ਆਟੇ ਦੀ ਥੈਲੀਆਂ, 300 ਚਾਵਲਾਂ ਦੀਆਂ ਥੈਲੀਆਂ ਤੇ 300 ਛਤਰੀਆਂ, 300 ਬਰਤਨਾਂ ਦੇ ਸੈੱਟ ਤੇ 300 ਉਹਦੇ 'ਚ ਦਰੀਆਂ ਕੰਬਲ। ਇਹ ਅਲੱਗ-ਅਲੱਗ ਦੋ ਜਗ੍ਹਾ ਜਾਣਗੇ ਟਰੱਕ ਜੀ। 11 ਟਰੱਕ ਇਹ ਸੰਸਥਾ ਪਹਿਲਾਂ ਭੇਜ ਚੁੱਕੀ ਹੈ ਜੀ, ਪਰਮਪਿਤਾ ਪਰਮੇਸ਼ਵਰ ਦੀ ਅਪਾਰ ਕਿਰਪਾ ਅਤੇ ਦਾਨਵੀਰਾਂ ਦੇ ਸਹਿਯੋਗ ਨਾਲ।
ਮਦਨ ਪਰਦੇਸੀ ਜੀ ਇੰਨੀ ਸਾਲਾਂ ਤੋਂ ਉਪਰਾਲਾ ਕਰ ਰਿਹਾ ਹੈ, ਲੋਕਾਂ ਵਾਸਤੇ ਰਾਸ਼ਨ ਇਕੱਠਾ ਕਰਕੇ ਦੇ ਰਹੇ, ਕੀ ਕਹਿਣਾ ਚਾਹੁੰਦੇ?
ਪਹਿਲੇ ਤਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਸਮਾਣੇ ਦੇ ਲੋਕਾਂ ਦਾ। ਦਿਲ ਬਹੁਤ ਬੜਾ ਹੈ, ਡੋਨਰਸ ਬਹੁਤ ਹੈ। ਮੈਂ ਅਕਸਰ ਜਦੋਂ ਵੀ ਆਵਾਂ, ਕਿਤੇ ਵੀ ਬੋਲਾਂ, ਮੈਂ ਸਮਾਣੇ ਦਾ ਜ਼ਿਕਰ ਜ਼ਰੂਰ ਕਰਦੀ ਹਾਂ ਕਿ ਸਮਾਣੇ ਦੇ ਲੋਕ ਬਹੁਤ ਫਿਰਾਖ ਦਿਲ ਹੈ, ਖੁੱਲ੍ਹੇ ਦਿਲ ਨਾਲ ਕਰਦੇ ਹੈ। ਅੱਜ 861 ਔਰ 62 ਦੋ ਟਰੱਕ ਦਿੱਤੇ ਜਾ ਰਹੇ ਹੈ। ਜਿਵੇਂ ਕਿ ਇੱਕ ਪੁਰਾਣੀ ਗੱਲ ਹੈ, ਤੁਹਾਨੂੰ ਯਾਦ ਹੋਣਾ ਕਿ ਕਾਰਗਿਲ ਦੇ ਵਿੱਚ ਜਦੋਂ ਲੜਾਈ ਲੱਗੀ ਸੀ, ਪੂਰੇ ਪੰਜਾਬ 'ਚ ਸਭ ਤੋਂ ਵੱਧ ਡੋਨੇਸ਼ਨ ਜਿਹੜੀ ਸੀ ਉਹ ਸਮਾਣੇ ਤੋਂ ਗਈ ਸੀ। ਸੋ ਇਹੀ ਟਰੱਕਾਂ ਦਾ ਹਿਸਾਬ ਹੈ, ਦੋ ਟਰੱਕ ਅੱਜ ਦਿੱਤੇ ਜਾ ਰਹੇ ਹੈ, ਬਹੁਤ ਇੱਕ ਮਾਇਨੇ ਰੱਖਦੇ ਹੈ। ਸੋ ਮੈਂ ਧੰਨਵਾਦ ਕਰਦੀ ਹਾਂ ਸਮਾਣਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਜਿਨ੍ਹਾਂ ਨੇ ਇਹਦੇ ਵਿੱਚ ਆਪਣੀ ਦਸਵੇਂ ਦਸੌਂਦ ਕੱਢ ਕੇ ਸਹਿਯੋਗ ਕਰਿਆ, ਔਰ ਉਹਨਾਂ ਦਾ ਜਿਨ੍ਹਾਂ ਨੇ ਇੰਨਾ ਅੱਛਾ ਫੰਕਸ਼ਨ ਰਚਾ ਕੇ ਪ੍ਰੋਪਰ ਇੱਕ ਬਹੁਤ ਵੱਡਾ ਮਦਨ ਪਰਦੇਸੀ ਜੀ ਸਮਾਗਮ ਕਰਦੇ ਆ ਤੇ ਉਹਦੇ ਵਿੱਚ ਹਰ ਕੈਟਾਗਰੀ ਨੂੰ ਉਹ ਕੋਸ਼ਿਸ਼ ਕਰਦੇ ਆ ਮਦਦ ਦਿੱਤੀ ਜਾਏ। ਸੋ ਅੱਜ ਅਸੀਂ ਜਿੱਥੇ ਖੜ੍ਹੇ ਹਾਂ, ਮੰਦਿਰ, ਸਕੂਲ ਜੋ ਵੀ ਹੈ, ਇਹ ਸਭ ਜਿਹੜੇ ਜਿਹਦਾ ਜਿਹਦਾ ਜਿੰਨਾ ਵੀ ਸਹਿਯੋਗ ਜਿਸ ਰੂਪ 'ਚ ਆਇਆ, ਮੈਂ ਅਦਾਰਾ ਪੰਜਾਬ ਕੇਸਰੀ ਵੱਲੋਂ ਸਭ ਦਾ ਧੰਨਵਾਦ ਕਰਦੀ ਹਾਂ।